ਕੈਨੇਡਾ ਦੇ ਵਿੱਚ ਮਾਹੌਲ ਆ ਜਿਹੜਾ ਹੁਣ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਤੱਤਾ ਹੋਇਆ ਪਿਆ ਹੈ, ਕਿਉਂਕਿ ਕੈਨੇਡਾ ਸਰਕਾਰ ਦੇ ਅੰਦਰ ਹੁਣ ਇਹ ਚੀਜ਼ ਦੀ ਜਾਣਕਾਰੀ ਲੈਣ ਦੇ ਵਿੱਚ ਜੁਟੀ ਹੋਈ ਹੈ ਸਾਰੀ ਸਰਕਾਰ ਕਿ ਐਕਚੁਅਲ ਦੇ ਵਿੱਚ ਕਿੰਨੇ ਨੰਬਰ ਇਹੋ ਜਿਹੇ ਜਿਹੜੇ ਪੀਆਰ ਲਈ ਪੈਂਡਿੰਗ ਪਏ ਆ, ਜਾਂ ਫਿਰ ਕਿੰਨੇ ਨੰਬਰ ਇਹੋ ਜਿਹੇ ਜਿਹੜੇ ਵਰਕ ਪਰਮਿਟ ਉੱਤੇ ਤੇ ਪਰ ਸਭ ਤੋਂ ਵੱਧ ਕਿਹੜੇ ਇਹੋ ਜਿਹੇ ਲੋਕ ਆ ਜਿਹੜੇ ਬਿਨਾਂ ਵਰਕ ਪਰਮਿਟ ਤੋਂ ਇਹ ਕੈਨੇਡਾ ਦੇ ਵਿੱਚ ਰਹਿ ਰਹੇ ਆ। ਹੁਣ ਕੈਨੇਡਾ ਸਰਕਾਰ ਜਾਂ ਤਾਂ ਉਹਨਾਂ ਨੂੰ ਡਿਪੋਰਟ ਕਰੂਗੀ ਜਾਂ ਉਹਨਾਂ ਨੂੰ ਵਰਕ ਪਰਮਿਟ ਦਊਗੀ, ਇਹ ਡਿਪੈਂਡ ਕਰਦਾ ਉਹਨਾਂ ਦੀ ਐਪਲੀਕੇਸ਼ਨ ਦੇ ਉੱਤੇ। ਜੇਕਰ ਉਹਨਾਂ ਨੇ ਕਾਲਜਾਂ ਦੇ ਵਿੱਚੋਂ ਆਪਣੀ ਪੜ੍ਹਾਈ ਨੂੰ ਪ੍ਰੋਪਰ ਤਰੀਕੇ ਨਾਲ ਪੂਰਾ ਕੀਤਾ ਹੋਇਆ ਤਾਂ ਉਹਨਾਂ ਨੂੰ ਉਮੀਦ ਹੈਗੀ ਕਿ ਵਰਕ ਪਰਮਿਟ ਮਿਲ ਸਕਦਾ ਹੈ, ਪਰ ਜੇਕਰ ਉਹਨਾਂ ਨੇ ਕਾਲਜਾਂ ਨੂੰ ਵਿੱਚ ਪੜ੍ਹਾਈ ਨਾ ਕੀਤੀ ਹੋਈ, ਡਿਗਰੀ ਨਾ ਲਈ ਹੋਈ, ਤਾਂ ਬਹੁਤ ਘੱਟ ਚਾਂਸ ਆ ਕਿ ਉਹਨਾਂ ਨੂੰ ਕੈਨੇਡਾ ਦੇ ਵਿੱਚ ਸਟਿਲ ਜੌਬ ਜਾਂ ਵਰਕ ਪਰਮਿਟ ਮਿਲੂਗਾ ਜਾਂ ਫਿਰ ਪੀਆਰ ਮਿਲੂਗੀ। ਉਹਨਾਂ ਸਾਰੇ ਸਟੂਡੈਂਟਸ ਨੂੰ ਡਿਪੋਰਟ ਕੀਤਾ ਜਾਊਗਾ। ਪਰ ਸਭ ਤੋਂ ਦੁੱਖ ਦੀ ਗੱਲ ਮੈਨੂੰ ਇਹ ਲੱਗੀ ਕਿ ਜਿੰਨੇ ਵੀ ਸਟੂਡੈਂਟਸ ਕੈਨੇਡਾ ਦੇ ਵਿੱਚ ਬੈਠੇ ਆ, ਜ਼ਿਆਦਾਤਰ ਪੰਜਾਹ ਪਰਸੈਂਟ ਸਟੂਡੈਂਟਸ ਨੇ ਕਾਲਜ ਨੂੰ ਅਟੈਂਡ ਨਹੀਂ ਕੀਤਾ ਤੇ ਪੇਰੈਂਟਸ ਨੂੰ ਗੁੰਮਰਾਹ ਕੀਤਾ ਹੋਇਆ ਹੈ। ਆਪਣੇ ਹੀ ਮਾਂ ਨੂੰ, ਆਪਣੇ ਹੀ ਪਿਓ ਨੂੰ ਉਹਨਾਂ ਨੇ ਪਾਗਲ ਬਣਾ ਕੇ ਰੱਖਿਆ ਹੋਇਆ ਹੈ ਤੇ ਮਾਂ ਪਿਓ ਨੂੰ ਇਹ ਗੱਲ ਕਹਿੰਦੇ ਕਿ ਅਸੀਂ ਕਾਲਜ ਤੋਂ ਹੁਣੇ ਆਏ ਹਾਂ, ਅਸੀਂ ਯੂਨੀਵਰਸਿਟੀ ਤੋਂ ਹੁਣੇ ਆਏ ਹਾਂ, ਪਰ ਉਹਨਾਂ ਨੇ ਕਦੇ ਕਾਲਜ, ਯੂਨੀਵਰਸਿਟੀ ਐਡਮਿਸ਼ਨ ਲੈਣ ਤੋਂ ਬਾਅਦ ਅਟੈਂਡ ਕੀਤੀ ਹੀ ਨਹੀਂ। ਸੋ ਸੋਚ ਕੇ ਦੇਖੋ ਕਿ ਜਿਹੜਾ ਇਨਸਾਨ ਆਪਦੇ ਮਾਂ ਪਿਓ ਨੂੰ ਗੁੰਮਰਾਹ ਕਰੀ ਜਾਂਦਾ ਹੈ, ਆਪਦੇ ਮਾਂ ਪਿਓ ਨੂੰ ਪਾਗਲ ਬਣਾਈ ਜਾਂਦਾ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਵਿਆਹ ਵੀ ਹੋਊਗਾ, ਚਾਹੇ ਉਹ ਇੱਕ ਕੁੜੀ ਹੈ ਚਾਹੇ ਇੱਕ ਮੁੰਡਾ ਹੈ, ਕੀ ਲੱਗਦਾ ਕਿ ਕਿਸੇ ਧੀ ਨੂੰ ਉਹ ਸੁੱਖ ਦੇ ਪਾਊਗਾ? ਮੈਨੂੰ ਤਾਂ ਨਹੀਂ ਲੱਗਦਾ ਕਿ ਨਹੀਂ ਦੇ ਪਾਊਗਾ। ਪਰ ਦੂਜੇ ਨੰਬਰ ਦੀ ਗੱਲ ਕਰਦੇ ਹਾਂ, ਤੇ ਜਦੋਂ ਇਹ ਗੱਲ ਹੋਈ ਸੀ ਪਾਰਲੀਮੈਂਟ ਦੇ ਅੰਦਰ ਤਾਂ ਕੁਝ ਨਿਊਜ਼ ਚੈਨਲ ਕੈਨੇਡਾ ਦੇ ਆ ਜਿਨ੍ਹਾਂ ਨੇ ਇਹ ਖਬਰ ਵੀ ਫੈਲਾਈ ਆ ਕਿ ਮੈਜੋਰਿਟੀ ਆਫ ਪੀਪਲ ਆ ਜਿਹੜੇ ਉਹ ਸਾਰੇ ਦੇ ਸਾਰੇ ਜਿਹੜੇ ਬਿਲੋਂਗ ਕਰਦੇ ਆ ਉਹ ਇੰਡੀਆ ਤੋਂ ਬਿਲੋਂਗ ਕਰਦੇ ਆ, ਤੇ ਸਭ ਤੋਂ ਵੱਧ ਮੈਜੋਰਿਟੀ ਆਫ ਪੀਪਲ, ਮਤਲਬ ਸਭ ਤੋਂ ਜ਼ਿਆਦਾ ਜਿਹੜੇ ਸਟੂਡੈਂਟਸ ਆ ਕੈਨੇਡਾ ਦੇ ਵਿੱਚ ਐਂਟਰ ਕਰ ਚੁੱਕੇ ਆ ਉਹ ਪੰਜਾਬ ਤੇ ਦੂਜਾ ਨੰਬਰ ਹੈ ਗੁਜਰਾਤ। ਇਹ ਦੋ ਸਟੇਟਾਂ ਦੇ ਵਿੱਚੋਂ ਸਭ ਤੋਂ ਵੱਧ ਸਟੂਡੈਂਟਸ ਆ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ। ਹੁਣ ਤੁਸੀਂ ਸੋਚ ਕੇ ਦੇਖ ਲਓ, ਇੰਨਾ ਕੁ ਬੁਰਾ ਹਾਲ ਹੋਇਆ ਪਿਆ ਹੈ ਆਪਣੇ ਲੋਕਾਂ ਦਾ, ਉਧਰ ਜਾ ਕੇ ਵੀ ਨਹੀਂ ਹਟਦੇ। ਹੁਣ ਉਧਰਲੀ ਸਰਕਾਰ ਇਹਨਾਂ ਉੱਤੇ ਸਕੰਜੇ ਕੱਸ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਣਗੇ। ਜਿਵੇਂ ਅਮਰੀਕਾ ਜਹਾਜ਼ ਭਰ ਭਰ ਕੇ ਪੰਜਾਬੀਆਂ ਨੂੰ ਅੰਮ੍ਰਿਤਸਰ ਏਅਰਪੋਰਟ ਉੱਤੇ ਲਾ ਕੇ ਗਿਆ ਸੀ, ਸੇਮ ਹੁਣ ਕੈਨੇਡਾ ਵੀ ਉਸ ਤਰੀਕੇ ਨਾਲ ਕਰ ਸਕਦਾ ਹੈ। ਪਰ ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਆ, ਵਰਕ ਪਰਮਿਟ ਤੋਂ ਉਹਨਾਂ ਕੋਲੇ ਹੈ ਨਹੀਂ, ਇਲੀਗਲ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਦੀ ਵਾਟ ਲੱਗਣ ਵਾਲੀ ਹੈ ਵੀਰੇ। ਜਿੰਨੀ ਜਲਦੀ ਹੋ ਸਕਦਾ ਹੈ ਆਪਦਾ ਸਟੇਟਸ ਮੇਨਟੇਨ ਕਰ ਲਓ, ਜਿਵੇਂ ਮਰਜ਼ੀ ਕਰੋ, ਜੇ ਬਚ ਸਕਦੇ ਹੋ। ਜੇ ਸਟੇਟਸ ਮੇਨਟੇਨ ਨਹੀਂ ਕਰੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਜਾਂ ਫਿਰ ਦਿੱਲੀ ਏਅਰਪੋਰਟ ਤੋਂ ਤੁਹਾਡੇ ਪੇਰੈਂਟਸ ਤੁਹਾਨੂੰ ਜ਼ਰੂਰ ਹਾ ਗਲ 'ਚ ਹਾਰ ਪਾ ਕੇ ਲੈ ਕੇ ਜਾਣਗੇ। ਧੰਨਵਾਦ।